ਤੁਹਾਨੂੰ ਲੱਗਦਾ, ਮੈਨੂੰ ਲੱਗਦਾ, ਹੋਰ ਦੁਨੀਆ 'ਚ ਕਿਸੇ ਨੂੰ ਵੀ ਪੁੱਛ ਕੇ ਦੇਖ ਲਿਓ, ਸਭ ਇਹ ਕਹਿਣਗੇ ਕਿ ਮੇਰਾ ਦੁੱਖ ਸਭ ਤੋਂ ਵੱਡਾ।
ਥੋੜ੍ਹੇ ਦਿਨ ਪਹਿਲਾਂ ਨਾ ਰਿਸ਼ਤੇਦਾਰ ਸਾਡੇ ਦਾਖਲ ਸੀਗੇ ਅਤੇ ਇੱਥੇ ਗਿਆ ਸੀ ਮੈਂ PGI।
ਹੂੰ। Okay.
4 ਕੁ ਘੰਟੇ ਰਹਿ ਕੇ ਆਇਆ ਮੈਂ।
ਹੂੰ।
ਉੱਥੇ ਮੈਂ ਕਹਿੰਦਾ ਹਰ ਮਿੰਟ ਤੱਕ ਹੀ ਸਕਿੰਟ ਦੇ ਵਿੱਚ ਬੰਦੇ ਦੀ ਡੈਥ ਹੋ ਰਹੀ, ਹਰ ਸਕਿੰਟ 'ਚ ਬੰਦਿਆਂ ਦੀ।
ਉਹ ਹੈ, ਉਹ ਤਾਂ।
ਉੱਥੇ ਦੇਖ ਨਹੀਂ ਹੋ ਰਿਹਾ, ਬੰਦੇ ਇੱਦਾਂ ਪਏ ਆ, ਕਿਸੇ ਦਾ ਇੱਥੋਂ ਪੈਪ ਪਾਇਆ ਹੋਇਆ, ਕਿਸੇ ਦਾ ਇੱਥੋਂ।
ਕਹਿੰਦੇ PGI ਚਲੇ ਜਾਓ, ਜੇ ਤੁਹਾਨੂੰ ਲੱਗਦਾ ਨਾ ਆਪਣਾ ਦੁੱਖ ਵੱਡਾ ਹੈ ਤਾਂ ਤੁਸੀਂ PGI ਚਲੇ ਜਾਓ।
ਹੂੰ। ਬੜਾ ਬੰਦਾ ਦੇਖਦਾ ਵੀ ਕਿਸੇ ਦਾ ਲੱਤ ਟੁੱਟੀ ਹੋਈ, ਕਿਸੇ ਦੇ ਬਾਂਹ, ਕਿਸੇ ਦਾ ਮੂੰਹ ਬੰਨਿਆ ਹੋਇਆ, ਕਿਸੇ ਦਾ ਕੁਛ, ਫਿਰ ਉੱਥੇ ਜਾ ਕੇ ਇੱਦਾਂ ਹੁੰਦਾ ਵੀ ਯਾਰ ਸਾਡਾ ਤਾਂ ਸਾਰਾ ਕੁਝ ਸਲਾਮਤ ਐਨ ਮਹਾਰਾਜ ਨੇ ਦਿੱਤਾ ਹੋਇਆ, ਅਸੀਂ ਫੇਰ ਉਹਦੇ ਨਾਲ ਕਹੀ ਜਾਂਦੇ ਰੱਬ ਨੂੰ ਵੀ ਨਹੀਂ ਯਾਰ, ਉਹ ਚੀਜ਼ਾਂ ਅਹਿਸਾਸ ਹੋਣਾ ਜ਼ਰੂਰੀ ਹੈ ਜ਼ਿੰਦਗੀ 'ਚ।
ਦੇਖੋ ਜੀ, ਜਦੋਂ ਨਵਾਂ ਨਵਾਂ ਹੁੰਦਾ ਨਾ, ਕਿਸੇ ਦੇ ਨਾਲ ਕੋਈ ਵੀ ਇਸ ਤਰ੍ਹਾਂ ਹੁੰਦਾ, ਤਾਂ ਉਹ ਹਰ ਕੋਈ ਕਰਦਾ ਹੀ ਕਰਦਾ, ਪਰਮਾਤਮਾ ਨਾਲ ਗਿਲੇ ਸ਼ਿਕਵੇ ਤਾਂ ਹੁੰਦੇ ਹੀ।
ਹੂੰ। ਹੂੰ।
ਉਹਦੇ ਬਿਨਾਂ ਸਾਡਾ ਸਰਦਾ ਵੀ ਨਹੀਂ।
ਹੂੰ।
ਜੇ ਅਸੀਂ ਕਹੀਏ ਨਾ ਉਹਦੇ ਬਿਨਾਂ ਸਾਰ ਲਾਂਗੇ।
ਸੱਚੀ।